ਕੌਨਫੀਡੈਂਸ ਹੁੰਦਾ ਆ ਵੀ ਸਾਰੇ ਸਰੀਰ ਦੀਆਂ ਹੱਡੀਆਂ ਕੱਢ ਕੇ ਚਾਲੀ ਮਿੰਟ ਦੁਬਾਰਾ ਪਾ ਦਾਂਗੇ ਕੱਲੀ ਕੱਲੀ। ਜਿਹੜਾ ਬੰਦਾ ਆਊਗਾ, ਉਹ ਸਬਰ ਵਾਲਾ ਆਵੇ ਜ਼ਰੂਰ।
ਬਾਬਾ ਜੀ।
ਜੇ ਮੈਂ ਦੀ ਬੁੜਾ ਹੋ ਗਿਆ, ਲੋਕਾਂ ਨੂੰ ਜਵਾਬ ਕੀ ਕਰੂ? ਆਪਾਂ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨੂੰ ਛੱਡ ਕੇ ਹਰ ਦਵਾਈ ਦੇ ਦਿੰਦੇ।
ਹਾਂਜੀ।
ਮੈਨੂੰ ਕਹਿੰਦਾ ਜੀ ਮੇਰਾ ਰੀੜ ਜਿਹੜੀ ਆ ਮਣਕਾ ਪ੍ਰੈਸ ਹੋਇਆ।
ਅੱਛਾ ਜੀ।
ਮੈਂ ਇਹਦਾ ਉਹ ਦਿਮਾਗ ਦਾ ਭੁਲੇਖਾ ਕੱਢ ਰਿਹਾ। ਕੱਦ ਵਧਾਉਣ ਵਾਲੀ ਦਵਾਈ ਆ ਬੱਚਿਆਂ ਦੀ।
ਠੀਕ ਹੈ ਜੀ।
ਕੋਈ ਬੱਚਾ ਕਿਸੇ ਦਾ ਪੋਲੀਆ, ਕਿਸੇ ਦੀ ਅੱਡੀਆਂ ਚੱਕ ਕੇ ਕੋਈ ਤੁਰਦਾ।
ਹਾਂਜੀ।
ਨਹੀਂ ਸਕਦੀ, ਖੜ ਵੀ ਨਹੀਂ ਸਕਦੀ ਜ਼ਿਆਦਾ ਦੇਰ।
ਅੱਛਾ।
ਹਾਂਜੀ, ਮੈਨੂੰ ਹੁਣ ਥੋੜਾ ਜਿਹਾ ਹਲਕਾ ਲੱਗਾ।
ਗੋਡਿਆਂ ਦਾ ਦਰਦ ਸੀਗਾ।
ਅੱਛਾ ਜੀ।
ਕਿ ਬਾਰਾਂ ਸੌ ਸਾਲ ਹੋ ਗਿਆ ਘਰ 'ਚ ਵੈਦਗਿਰੀ ਨੂੰ।
ਜੀ। ਜੀ।
ਇੱਕੀ ਪੁਸਤਾਂ ਹੋ ਗਈਆਂ।
ਹਾਂਜੀ।
ਮੈਨੂੰ ਕਰ ਰਿਹਾ ਪਚਵੰਜਾ ਸਾਲ ਹੋ ਗਏ।
ਅੱਛਾ ਜੀ।
ਜੇ ਹਜੇ ਮੈਨੂੰ ਇਹ ਨਹੀਂ ਪਤਾ ਲੱਗੂ ਵੀ ਇੱਥੇ ਕੀ ਹੋਇਆ, ਫਿਰ ਬਸ।
ਹੋ ਗਈਆਂ ਸਾਡੀਆਂ ਹੱਡੀਆਂ ਦੀ ਦ- ਦਵਾਵਾਂ ਜਿਹੜੀਆਂ ਤੁਸੀਂ ਦੇ ਰਹੇ ਹੋ, ਹੋਰ ਕਿਹੜੇ ਕਿਹੜੇ ਰੋਗ ਨੇ ਜਿਹਨਾਂ ਦੀ ਮੁਕਤੀ ਅਸੀਂ ਪਾ ਸਕਦੇ ਹਾਂ ਬਹੁਤ ਜਲਦੀ ਤੁਹਾਡੇ ਤੋਂ?
ਆਪਾਂ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨੂੰ ਛੱਡ ਕੇ ਹਰ ਦਵਾਈ ਦੇ ਦਿੰਦੇ।
ਹਾਂਜੀ। ਠੀਕ ਹੈ।
ਕਿਸੇ ਨੂੰ ਬਵਾਸੀਰ ਹੈ, ਕਿਸੇ ਦਾ ਅੱਧਾ ਸਿਰ ਦਰਦ ਹੈ, ਕਿਸੇ ਨੂੰ ਮਾਈਗ੍ਰੇਨ ਹੈ, ਕਿਸੇ ਨੂੰ ਡਿਪਰੈਸ਼ਨ ਹੈ, ਕਿਤੇ ਫੇਫੜੇ ਆਪਣੇ ਸੁੰਗੜ ਗਏ ਤੇ ਸਾਹ ਘੱਟ ਆਉਂਦਾ, ਮਤਲਬ ਅਸਥਮਾ, ਹਾਰਟ ਦੀ ਬਲੋਕੇਜ ਹੈ, ਕਿਸੇ ਦੀ ਸਾਇਟਿਕਾ, ਕਿਸੇ ਦਾ ਮੋਢਾ ਦਰਦ ਹੈ, ਕਿਸੇ ਦੀਆਂ ਅੱਖਾਂ ਦੇ ਵਿੱਚ ਜਾਲਾ ਆ ਗਿਆ, ਨਿਗਾਹ ਘੱਟ ਹੈ, ਕਿਸੇ ਨੂੰ ਕੰਨਾਂ ਤੋਂ ਉੱਚਾ ਸੁਣਦਾ, ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਆ, ਤੇ ਇਦਾਂ ਦੀ ਹਰ ਦਵਾਈ ਆਪਾਂ ਦਿੰਦੇ ਹਾਂ।
ਜੀ। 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 ਠੀਕ ਹੈ, ਪਰ ਜਿਹੜੇ ਲੋਕੀ ਨੇ ਜਿਹੜੀਆਂ ਪਹਿਲਾਂ ਤੋਂ ਅੰਗਰੇਜ਼ੀਆਂ ਦਵਾਈਆਂ ਖਾਂਦੇ ਪਏ ਆ ਬਾਬਾ ਜੀ, ਉਹ ਛੱਡ ਕੇ ਉਹ ਤੁਹਾਡੇ ਕੋਲ ਆਉਣਾ ਚਾਹੁੰਦੇ ਆ, ਫਿਰ ਤੁਸੀਂ ਕੀ ਮਤਲਬ ਉਹਨਾਂ ਨੂੰ ਕਹੋਗੇ ਕਿ ਜਿਵੇਂ
ਮੇਰਾ ਸਿੱਧਾ ਜਿਹਾ ਪੁਆਇੰਟ ਆ, ਦੇਸੀ ਦਵਾਈ ਨੇ ਕਦੇ ਵੀ ਪੰਜ ਸੱਤ ਦਿਨ ਲੈਣੇ ਆ ਕੰਮ ਕਰਨਾ।
ਜੀ।
ਕਿਸੇ ਵੀ ਚੀਜ਼ ਦੀ ਦੇਸੀ ਦਵਾਈ ਉਹ ਪੰਜ ਸੱਤ ਦਿਨ ਲਊ।
ਜੀ।
ਐਟ ਏ ਟਾਈਮ ਕੋਈ ਦੇਸੀ ਦਵਾਈ ਕੰਮ ਨਹੀਂ ਕਰਦੀ।
ਅੱਛਾ, ਠੀਕ ਹੈ।
ਤੇ ਜਿਹੜਾ ਬੰਦਾ ਆਊਗਾ, ਉਹ ਸਬਰ ਵਾਲਾ ਆਵੇ ਜ਼ਰੂਰ।
ਠੀਕ ਹੈ।
ਜਿਹੜਾ ਪੰਜ ਸੱਤ ਦਿਨ ਦੇਖ ਲਗਾ ਵੇਟ ਕਰ ਸਕੇ। ਹੁਣ ਜਿਵੇਂ ਅੱਜ ਕੋਈ ਦਵਾਈ ਲੈ ਕੇ ਗਿਆ, ਜੇ ਕੱਲ ਨੂੰ ਮੈਨੂੰ ਇਹੀ ਕਹਿਣਾ ਵੀ ਅਹ, ਮੈਂ ਠੀਕ ਨਹੀਂ, ਮੈਂ ਠੀਕ ਨਹੀਂ, ਫਿਰ ਤਾਂ ਦਵਾਈ ਉਹਨਾਂ ਲਵੇ।
ਕਿਉਂਕਿ ਐਲੋਪੈਥਿਕ ਦਵਾ ਉਹ ਕਾਫੀ ਦੇਰ ਤੋਂ ਖਾਂਦੇ ਪਏ ਆ, ਜੇ ਇੱਕਦਮ ਬੰਦ ਕਰੋਗੇ- ਹਾਂ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਉਹਦਾ ਅਸਰ ਕੱਟ ਕੇ ਦੇਸੀ ਨੇ ਫੇਰ ਆਪਣਾ ਰੰਗ ਦਿਖਾਉਣਾ। ਕੱਦ ਵਧਾਉਣ ਵਾਲੀ ਦਵਾਈ ਆ ਬੱਚਿਆਂ ਦੀ। ਕੋਈ ਬੱਚਾ ਕਿਸੇ ਦਾ ਪੋਲੀਆ, ਕਿਸੇ ਦੀ ਅੱਡੀਆਂ ਚੱਕ ਕੇ ਕੋਈ ਤੁਰਦਾ।
ਹਾਂਜੀ। ਠੀਕ ਹੈ।
ਤੁਸੀਂ ਅੱਜ ਇੱਕ ਵੀਡੀਓ 'ਚ ਦੇਖਿਆ।
ਜੀ, ਬਿਲਕੁਲ ਬਿਲਕੁਲ, ਛੋਟਾ ਬੱਚਾ, ਹਾਂ।
ਤੇ ਹਾਂਜੀ, ਕੋਈ ਕਿਸੇ ਤਰ੍ਹਾਂ ਦਾ ਵੀ ਇਦਾਂ ਦਾ ਮਰੀਜ਼ ਆ, ਉਹ ਮੈਨੂੰ ਜਦੋਂ ਮਰਜ਼ੀ ਆ ਕੇ।
ਅੱਛਾ, ਮਤਲਬ ਬੱਚਿਆਂ ਤੱਕ ਦੀ ਮੈਡੀਸਨ ਤੁਸੀਂ ਦੇ ਰਹੇ ਹੋ?
ਬਿਲਕੁਲ ਜੀ, ਦਿੰਦੇ ਆ।
ਠੀਕ ਹੈ। ਬਾਬਾ ਜੀ ਦੀ ਸਾਰੀ ਗੱਲ ਸੁਣੀ ਹੈ ਕਿ ਵੱਡੇ ਹੀ ਨਹੀਂ, ਬਜ਼ੁਰਗ ਹੀ ਨਹੀਂ, ਬੱਚਿਆਂ ਦੀ ਵੀ ਉਹ ਦਵਾਈ ਦਿੰਦੀ ਹੈ। ਕੋਈ ਵੀ ਪ੍ਰੋਬਲਮ ਹੋਵੇ, ਉਹ ਉਹਦੀ ਵੀ ਦਵਾਈ ਦੇਣਗੇ। ਇਸ ਕਰਕੇ ਤੁਸੀਂ ਦੇਰੀ ਨਹੀਂ ਕਰਨੀ। ਕੁਝ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਫਟਾਫਟ ਇੱਥੇ ਆਣਾ ਹੈ। ਬਾਬਾ ਸ਼੍ਰੀ ਚੰਦ ਦੇਸੀ ਦਵਾਖਾਨਾ ਇੱਥੇ ਆਣਾ ਹੈ ਤੇ ਆਪਣੀ ਜਿਹੜੀ ਹੈ- ਜਿੰਨੇ ਵੀ ਤੁਹਾਡੇ ਰੋਗ ਹੈ ਨਾ, ਉਹ ਚੁਟਕੀਆਂ 'ਚ ਖਤਮ ਹੋਣ ਵਾਲੇ, ਕਿਉਂਕਿ ਮੈਂ ਆਪਣੀ ਅੱਖੀ ਦੇਖਿਆ ਹੈ ਜੀ। ਤੇ ਬਾਕੀ ਸਕਰੀਨ ਤੇ ਨੰਬਰ ਚੱਲਦੇ ਪਏ ਆ, ਤੁਸੀਂ ਸਕਰੀਨ ਤੇ ਨੰਬਰ ਲਓ ਔਰ ਬਾਬਾ ਜੀ ਨਾਲ ਗੱਲ ਕਰੋ।